ਕਹਿੰਦਾ ਜਨਪੀ ਸਤਿਕਾਰ ਕੇੰਤ ਬੇਟਾ ਸਭ ਤੋਂ ਪਹਿਲਾਂ ਤਾਂ ਸਪਨਾ ਸ਼ੁਕਰੀਆ ਇਹ ਆਦਾ ਕਰਦੇ ਆ ਹਨਾ ਕੋ ਪਾਣੀਆਂ ਦੁਆਵਾਂ ਨੂੰ ਸੁਣ ਕੇ ਬੈਗਰੂ ਨੇ ਜਖਮਾਂ ਤੇ ਇੱਕ ਆਪਾ ਕਹਿ ਸਕਦੇ ਮਲਮ ਲਾਈ ਹੈ ਇੱਕ ਛੋਟੀ ਜੀ ਅਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ ਜਿਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ ਤੇ ਬਿਨਾਂ ਹਲਾਤੋਂ ਥੋੜਾ ਜਿਹਾ ਇਹਨੇ ਬਟ ਇਨਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ। ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਵਿਜ਼ੀ ਰੱਖਿਆ ਪ੍ਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸੇ ਨਾ ਕਿਸੇ ਪਾਸੇ ਕੋਈ ਰਸਤਾ ਦਿਖਾਓ ਹਨਾ। ਤਾਂ ਵਾਹਿਗੁਰੂ ਨੇ ਮਿਹਰ ਕੀਤੀ। ਔਰ ਮੈਂ ਤੁਹਾਡੇ ਮਾਧਿਅਮ ਦੇ ਨਾਲ ਸਾਰੀ ਆਵਾਮ ਦਾ ਵਿਸ਼ਵ ਪਰ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੇ ਇੱਥੇ ਗੁਰੂ ਪਰਜਾ ਜਾ ਕੇ ਆਪੋ ਆਪ ਬਿਸ਼ਤੇ ਬੋਲ ਜਾ ਜਾ ਕੇ ਅਰਦਾਸ ਸ਼ੋਧੀ ਜੀ ਦੂਜੇ ਦੁਬਾਰਾ ਆਉਣ ਦੀ ਮੰਨਤਾ ਮੰਨੀਆਂ ਸਾਰਿਆਂ ਨੇ ਤਾਂ ਮਾਲਕ ਨੇ ਕਬੂਲ ਕਰਦੇ ਹੋਏ ਕਲ ਆਪਾਂ ਦੀ ਦਾਤ ਦਿੱਤੀ ਸਾਰੇ ਸੰਸਾਰ ਦੇ ਵਾਸੀਆਂ ਦਾ ਤੇ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਦਾ ਕਹ। ਠੀਕ ਨੇ ਮਾਤਾ ਜੀ ਬੱਚੇ ਦੇ ਬੱਚਾ ਵੀ ਠੀਕ ਹੈ ਸਾਰੇ ਬੰਦਸ ਨਹੀਂ ਮਾਤਾ ਜੀ ਤੁਹਾਡਾ ਜੀ ਤੰਦਰੁਸਤ ਨੇ ਹਾਂ ਬਿਲਕੁਲ ਠੀਕ ਨੇ ਆਪਰੇਟ ਹੋਇਆ ਕਰਕੇ ਥੋੜਾ 2-4 ਦਿਨ ਰਿਕਵਰ ਹੋਣ ਚਾ ਲੱਗੇ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਹੈ ਹਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਹੈ ਵਾਈਕ ਰੂਪੇ ਮੇਰ ਕਰੇ ਕੱਲ ਹੀ ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ ਕਿਵੇਂ ਦੇਖਦੇ ਹੋ ਕੱਲ ਲੋਕਾਂ 'ਚ ਬੜਾ ਹੀ ਸ਼ਾਅ ਸੀਗਾ ਬਈ ਵੈਸੇ ਮੇਰਾ ਜਿਹੜਾ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਮੋਣ ਤੋਂ ਇਲਾਵਾ ਹਨਾ ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ ਹਨਾ ਵੀ ਆਪਾਂ ਇੰਨਾ ਜਿਆਦਾ ਪਰੰਤੂ ਫਿਰ ਵੀ ਲੋਕਾਂ ਨੇ ਐਕਸਾਈਟਮੈਂਟ ਹੈ ਉਹ ਕਹਿੰਦੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ ਮੈਨੂੰ ਇਸ ਵੀ ਜਿੰਨਾ ਆਪਾਂ ਡਿਸਪਲਿਨ ਚ ਰਹੇ ਕਿ ਜਿੰਨਾ ਘੱਟ ਤੋਂ ਘੱਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ ਪਰੰਤੂ ਥੋੜਾ ਜ ਮੈ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਮੈਂ ਥੋੜਾ ਜ ਨਿਮਰਤਾ ਨਾਲ ਚੱਲ ਕੇ ਰਾਜੀ ਹੁਣਾ ਹਾਂ ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਪੰਗੜਾ ਹਨਾ ਉਹਨਾਂ ਨੇ ਜੇ ਮੈਂ ਵੀ ਕੋਈ ਖੁਸ਼ੀ ਵਿਅਕਤ ਕਰ ਸਕਦਾ ਸੀ ਹਰੇਕ ਦਾ ਆਪਣਾ ਮਨ ਹੁੰਦਾ ਹੈ ਤਾ ਉਹਨਾਂ ਨੇ ਕੀਤੀ ਵਧੀਆ ਲੱਗਿਆ ਸਾਰਿਆਂ ਨੇ ਜੀ ਮੈਸੇਜ ਦੇਣਾ ਚਾਹੁੰਦੇ ਆ ਪਾਉਂ ਤੋਂ ਬਚਨ ਵਾਸਤੇ ਜਿਹੜੇ ਲੋਕ ਸੋਸ਼ਲ ਮੀਡੀਆ 'ਚ ਪਾਉਂ ਲਾਦੇ ਨੇ ਲਈ ਮੈਂ ਹਾਂ ਮੈਂ ਦੇਖੋ ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਕਹਿ ਸਕਦਾ ਕਿਉਂਕਿ ਪੱਤਰਕਾਰ ਦਾ ਕਾਫੀ ਡੈਰਾ ਹੁੰਦਾ ਹੈ ਨੌਲੇਜ ਹੁੰਦੀ ਹੈ ਉਹ ਕਦੇ ਇੰਨਾ ਨੀਮਾ ਨਹੀਂ ਡਿਗਦਾ ਕਦੇ ਵੀ ਪਰੰਤੂ ਜਿਵੇਂ ਸੋਸ਼ਲ ਮੀਡੀਆ ਦੇ ਖਬਰਾਂ ਲਾਈਆਂ ਨੇ ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ ਬਾ ਮਤਲਬ ਤੁਸੀਂ ਖਬਰ ਦਾ ਟਾਈਟਲ ਤਾਂ ਇਦਾਂ ਦਾ ਦਿਓ ਨਾ ਜੀ ਤੋਂ ਜ਼ਿੰਦਗੀ ਦੀ ਆਸ ਬਣੇ ਤੁਸੀਂ ਮਤਲਬ ਇੰਨੀ ਡਿਮੋਰ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫੋਲੋਇੰਗ ਹੈ ਕਿੰਨੇ ਲੋਕ ਪਿਆਰ ਕਰਦੇ ਨੇ ਸ਼ੁਭਦੀਪ ਨੂੰ ਹਨ ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫਲਾਓਗੇ ਜਨਕੀ ਹੈ ਨਹੀਂ ਨਾ ਜੇ ਕਿ ਲਿਮਸੀ ਵੀ ਹੋਵੇ ਪਰ ਫਿਰ ਵੀ ਕਹਿੰਦਾ ਮੈਂ ਇੰਦਾ ਨਹੀਂ ਖਬਰਾਂ ਸੁਣ ਲਈ ਜਾਂ ਨਾ ਸਾਡੇ ਸੀਐਮ ਦੀ ਫੋਟੋ ਲਾ ਕੇ ਵਾਤਾ ਜਾਏਗੀ ਜੇਲ੍ਹ ਪਹਿ ਕਿਉਂ ਕੀ ਕਰਤਾ ਉਹਨੇ ਪਹਿਲਾ ਇੰਦਾ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ ਮਤਲਬ ਆਪਾਂ ਚੌਥੇ ਥਾਂਵਾਂ ਵੱਜੂ ਜਾਣੇ ਜਾਂਦੇ ਆ ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਬਣਦੀ ਹੈ ਨਾ ਕਿ ਉੱਥੇ ਆਪਾਂ ਹਵਾਵਾਂ ਫਲਾ ਕੇ ਕੋਈ ਨਾ ਕੋਈ ਛੁੱਟੀ ਦੇ ਉੱਤੇ ਮਾਹੌਲ ਖਰਾਬ ਕਰੀ ਛੁੱਟੀ ਦੇ ਉੱਤੇ ছুটি বেটা মেবি চার পাঁচ দিন